ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਇੱਥੇ ਜੀ ਪੰਜਾਬ ਦੀ ਹਕੂਮਤ ਬਿਕਰਮ ਮਜੀਠੀਏ ਦੀ ਜਾਨ ਦੀ ਦੁਸ਼ਮਣ ਬਣ ਗਈ ਏ। ਇੱਥੇ ਕਿਹਾ ਜਾਂਦਾ ਪਿਆ ਹੈ ਕਿ ਬਿਕਰਮ ਮਜੀਠੀਏ ਨੂੰ ਜਾਨ ਦਾ ਵੱਡਾ ਖਤਰਾ ਹੈ ਤੇ ਇੱਥੇ ਗੌਰਮਿੰਟ, ਪੰਜਾਬ ਦੀ ਜਿਹੜੀ ਸਰਕਾਰ ਏ, ਉਹੀ ਬਿਕਰਮ ਮਜੀਠੀਏ ਦੀ ਜਾਨ ਲੈਣ ਵਾਲੀ ਏ, ਜਾਨ ਜਿਹੜਾ ਉਹਦਾ ਇੱਕ ਮਰਡਰ ਜਿਹੜਾ ਉਹ ਕਰ ਸਕਦੀ ਏ। ਇੱਥੇ ਕੀ ਇਹਦੇ ਪਿੱਛੇ ਚੀਜ਼ਾਂ ਨੇ, ਬਹੁਤ ਅਹਿਮ ਕਿਸਮ ਦੀ ਵੀਡੀਓ ਹੈ ਅੱਜ ਦੀ ਵੀਡੀਓ ਇਹਦੇ ਹਵਾਲੇ ਤੋਂ। ਤੁਸੀਂ ਵੀਡੀਓ ਆਖਰ ਤੱਕ ਵੇਖਣੀ ਹੈ। ਚੈਨਲ ਤੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਨੇ ਜਿਨ੍ਹਾਂ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਖਤਰਾ ਹੋ ਸਕਦਾ ਆਉਣ ਵਾਲੇ ਸਮਾਂ ਦੇ ਵਿੱਚ।
ਕਿਉਂਕਿ ਸਭ ਤੋਂ ਵੱਡੀ ਗੱਲ ਅੱਜ ਜਿਹੜੇ ਨੇ ਚਾਰ ਪੰਜ ਜਿਹੜੇ ਪੁਆਇੰਟ ਨੇ, ਉਹ ਜਿਹੜੀ ਅੱਜ ਰਿਮਾਂਡ ਦੇ ਵਿੱਚ ਜਦੋਂ ਖਤਮ ਹੁੰਦਾ ਚੌਦਾਂ ਦਿਨ ਦਾ ਹੈਗਾ, ਉਹਦੇ 'ਚ ਉਠਾਏ ਗਏ ਨੇ। ਸਭ ਤੋਂ ਕਿ ਉਸ ਬੈਰਕ ਦੇ ਵਿੱਚ ਦੋ ਹਿਸਟਰੀ ਸ਼ੀਟਰ ਨੇ, ਇੱਕ ਨੇ ਤੇ ਤਿੰਨ ਕਤਲ ਕੀਤੇ ਨੇ ਤੇ ਫਾਂਸੀ ਦੀ ਸਜ਼ਾ ਵਾ, ਇੱਕ ਨੇ ਛੋਟੇ ਬੱਚਿਆਂ ਦਾ ਜਿਨਸੀ ਸ਼ੋਸ਼ਣ ਕਰਕੇ ਉਹਨਾਂ ਦਾ ਕਤਲ ਕੀਤਾ ਹੈਗਾ, ਉਹ ਨੇ। ਹੁਣ ਉਹਨਾਂ ਦੀ ਜਾਨ ਨੂੰ ਖਤਰਾ, ਬਲੈਕ ਸ਼ੀਟਰ ਜਿਹੜੇ ਹਿਸਟਰੀ ਸ਼ੀਟਰ ਬਿਠਾਏ ਗਏ ਨੇ, ਕੀ ਮਾਨਸਿਕ ਤੌਰ ਤੇ ਤੇ ਜਿਸਮਾਨੀ ਤੌਰ ਤੇ ਬਿਕਰਮ ਸਿੰਘ ਮਜੀਠੀਆ ਤੇ ਦਬਾਅ ਪਾਉਣ ਵਾਸਤੇ ਇਹ ਜੇਲ੍ਹ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਜਾਂ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਹੈ? ਉਹਨਾਂ ਨੇ ਅੱਜ ਅਦਾਲਤ ਦੇ ਵਿੱਚ ਕਿਹਾ ਕਿ ਕੱਲ੍ਹ ਨੂੰ ਜਿਹੜੇ ਹਿਸਟਰੀ ਸ਼ੀਟਰ ਕੁਝ ਵੀ ਉਹਨਾਂ ਦਾ ਜਾਨੀ ਨੁਕਸਾਨ ਕਰ ਸਕਦੇ ਤੇ ਫਿਰ ਜ਼ਿੰਮੇਵਾਰ ਕੌਣ ਆ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਦੂਜਾ ਉਹਨਾਂ ਨੇ ਕਿਹਾ ਕਿ ਉਹ ਇੱਕ ਮਿਨਿਸਟਰ ਰਹਿ ਚੁੱਕੇ ਨੇ, ਜੇਲ੍ਹ ਮੈਨੂਅਲ ਦੇ ਮੁਤਾਬਕ ਉਹਨਾਂ ਨੂੰ ਵੱਖਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਭਾਵੇਂ ਕੋਈ ਮੰਤਰੀ ਨਾ ਵੀ ਰਿਹਾ ਹੋਵੇ, ਐਮ ਐਲ ਏ ਨਾ ਵੀ ਰਿਹਾ, ਜੇ ਤੁਸੀਂ ਗ੍ਰੈਜੂਏਟ ਹੋ ਤੇ ਤੁਹਾਨੂੰ ਸਹੂਲਤਾਂ ਜੇਲ੍ਹ ਦੇ ਵਿੱਚ ਹੋਰ ਵੱਖਰੀਆਂ ਮਿਲਦੀਆਂ, ਉਹ ਕਹਿੰਦੇ ਨਜ਼ਰਅੰਦਾਜ਼ ਹੋ ਰਹੀਆਂ। ਤੀਜਾ ਕਹਿ ਰਹੇ ਨੇ ਕਿ ਪਾਰਟੀ ਦੇ ਲੀਡਰਾਂ ਨੂੰ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ ਹੈਗਾ। ਉਹ ਸੁਖਬੀਰ ਸਿੰਘ ਬਾਦਲ ਮਿਲਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਦੇ ਪ੍ਰਧਾਨ ਵੀ ਨੇ ਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਸਾਲਾ ਵੀ ਲੱਗਦੇ ਨੇ। ਹਰਸਿਮਰਤ ਕੌਰ ਬਾਦਲ ਆਪਣੇ ਭਰਾ ਨੂੰ ਮਿਲਣਾ ਚਾਹੁੰਦੀ ਹੈ, ਕਹਿੰਦੇ ਉਹ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਚੌਥੀ ਗੱਲ ਹੈ ਕਿ ਉਹ ਕਹਿ ਰਹੇ ਨੇ ਕਿ ਉਹਦੇ 'ਚ ਅਦਾਲਤ ਦੇ ਵਿਹੜੇ ਦੇ ਵਿੱਚ ਵਕੀਲਾਂ ਦੇ ਨਾਲ ਧੱਕਾ ਮੁੱਕੀ ਪੁਲਿਸ ਕਰਦੀ ਆ, ਬਦਤਮੀਜ਼ੀ ਕਰਦੀ ਹੈਗੀ ਹੈ। ਉਹਨਾਂ ਨੇ ਅੱਜ ਬਾਰ ਕੌਂਸਲ ਨੂੰ ਵੀ ਸ਼ਿਕਾਇਤ ਕਰ ਦਿੱਤੀ ਹੈਗੀ ਆ। ਇੱਕ ਉਹਨਾਂ ਨੇ ਪਟਿਆਲੇ ਦੇ ਕਿਸੇ ਥਾਣੇਦਾਰ ਦਾ ਨਾਮ ਵੀ ਲਿਆ ਹੈਗਾ। ਪੰਜਵੀਂ ਉਹਨਾਂ ਨੇ ਗੱਲ ਕੀਤੀ ਕਿ ਪੰਦਰਾਂ ਵੀਹ ਬੰਦੇ ਚਿੱਟੇ ਕੁੜਤੇ ਪਜਾਮੇ ਵਾਲੇ ਤੇ ਨੀਲੀਆਂ ਪੱਗਾਂ ਬੰਨ੍ਹ ਕੇ ਅਦਾਲਤ ਦੇ ਵਿਹੜੇ 'ਚ ਖੜੇ ਕੀਤੇ ਜਾਂਦੇ ਨੇ, ਸ਼ੋਅ ਕੀਤਾ ਜਾ ਰਿਹਾ ਕੱਲ੍ਹ ਹੀ, ਜਦ ਕਿ ਉਹ ਹੈ ਪੁਲਿਸ ਵਾਲੇ ਹੈਗੇ ਨੇ। ਉਹਨਾਂ ਇਹ ਵੀ ਗੱਲ ਕੀਤੀ ਹੈਗੀ ਆ। ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਵਕੀਲ ਨੇ ਕੀਤੀ ਹੈ, ਸੋਪਤੀ ਹੋਣਾ, ਦਮਨਵੀਰ ਸਿੰਘ ਸੋਪਤੀ ਹੋਣਾ, ਕਿ ਸਰਕਾਰ ਅਦਾਲਤ ਦੇ ਵਿੱਚ ਮੁੱਕਰੀ ਗਈ ਹੈਗੀ ਹੈ ਕਿ ਜਿਹੜੀ ਇਹ ਰੌਲਾ ਪਾਉਂਦੇ ਆ ਰਹੇ ਸੀ ਕਿ ਹਿਮਾਚਲ ਦੇ ਵਿੱਚ ਜੀ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਉਹ ਕਹਿੰਦੇ ਮੁੱਕਰ ਹੀ ਗਈ ਅਦਾਲਤ ਦੇ ਵਿੱਚ, ਤੇ ਕਹਿੰਦੇ ਕਿ ਸਰਕਾਰ ਦੇ ਵਕੀਲ ਅਦਾਲਤ ਦੇ ਵਿੱਚ ਕੁਝ ਹੋਰ ਕਹਿੰਦੇ ਨੇ ਤੇ ਬਾਹਰ ਕੁਝ ਹੋਰ ਕਹਿੰਦੇ ਨੇ। ਉਹ ਵੀ ਐਡਵੋਕੇਟ ਐਥਿਕਸ ਦੇ ਅਗੇਂਸਟ ਜਾ ਕੇ ਗੱਲ ਕਰ ਰਹੇ ਨੇ। ਉਹ ਕਹਿੰਦੇ ਉਸ ਮਸਲੇ ਵਿੱਚ ਅਸੀਂ ਕੋਰਟ ਨੂੰ ਦੱਸਿਆ ਗਿਆ। ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ, ਉਹ ਕਹਿੰਦੇ ਹੈਗੇ ਨੇ ਕਿ ਹਲੇ ਹਜ਼ਾਰ ਏਕੜ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਤੁਸੀਂ ਤਾਂ ਕਹਿੰਦੇ ਸਾਡੇ ਕੋਲ ਕਾਗਜ਼ ਲੱਭੇ ਹੈਗੇ ਨੇ। ਇਸ ਕਰਕੇ ਡੀਏ ਦਾ ਜਿਹੜਾ ਕੇਸ ਹੈ, ਲੱਗਦਾ ਕਿ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਹੈਗਾ। ਇਸ ਕਰਕੇ ਸਰਕਾਰੀ ਵਕੀਲ ਅੰਦਰ ਕੁਝ ਹੋਰ, ਬਾਹਰ ਕੁਝ ਹੋਰ ਕਹਿੰਦੇ ਨੇ। ਬਿਕਰਮ ਸਿੰਘ ਮਜੀਠੀਆ ਦੇ ਵੀ ਜਿਹੜੇ ਵਕੀਲ ਨੇ, ਅੰਦਰ ਕੁਝ ਹੋਰ ਕਹਿੰਦੇ, ਬਾਹਰ ਕੁਝ ਹੋਰ ਕਹਿੰਦੇ ਨੇ। ਤੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ, ਉਹ ਜੋ ਦਾਅਵੇ ਕਰਦੇ ਨੇ ਤੇ ਸਰਕਾਰੀ ਵਕੀਲ ਕਹਿੰਦੇ ਕਿ ਦਾਅਵੇ ਬੇਬੁਨਿਆਦ ਨੇ, ਤੇ ਜਿਹੜੇ ਸਰਕਾਰ ਦੇ ਵਕੀਲ ਦਾਅਵੇ ਪੇਸ਼ ਕਰਦੇ ਨੇ, ਉਹ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿ ਰਹੇ ਨੇ ਕਿ ਇਹ ਝੂਠੇ ਨੇ। ਪਰ ਜਿਹੜਾ ਸਭ ਤੋਂ ਸੀਰੀਅਸ ਮਸਲਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਜਿਵੇਂ ਨਾ ਉਹ ਬਖਤਰਬੰਦ ਗੱਡੀਆਂ ਨਹੀਂ ਹੁੰਦੀਆਂ, ਉਹਦੇ 'ਚ ਲਿਆਇਆ ਜਾ ਰਿਹਾ ਹੈਗਾ ਔਰ ਲੋਕਾਂ ਤੋਂ ਦੂਰ ਰੱਖਿਆ ਜਾ ਰਿਹਾ ਹੈਗਾ, ਵੀ ਉਹਨੂੰ ਕਹਿੰਦੇ ਖਤਰਾ।
ਹੂੰ ਹਾਂਜੀ ਹਾਂਜੀ
ਤੁਸੀਂ ਤਾਂ ਉਹਨਾਂ ਦੀ ਪੰਜ ਛੇ ਮਹੀਨੇ ਪਹਿਲਾਂ ਸਿਕਿਉਰਿਟੀ ਵਾਪਸ ਲੈ ਲਈ ਹੈਗੀ ਸੀ। ਉਹ ਸਾਰੀਆਂ ਚੀਜ਼ਾਂ ਹੁਣ ਇਹ ਜਿਹੜੀਆਂ ਦਸ ਬਾਰਾਂ ਪੁਆਇੰਟ ਰੇਜ਼ ਹੋਏ ਨੇ, ਉਹ ਸਾਰੀਆਂ ਜਿਹੜੀਆਂ ਅਗਲੀ ਜਿਹੜੀ ਦੋ ਤਰੀਕ ਅਗਸਤ ਨੂੰ ਜਿਹੜੀ ਆ ਉਹਦੇ 'ਚ ਉਹ ਡਿਸਕਸ ਹੋਣਗੀਆਂ, ਕਿਉਂਕਿ ਜਦ ਤੱਕ ਕਿਸੇ ਨੂੰ ਬੇਲ ਨਾ ਮਿਲੇ ਉਦੋਂ ਤੱਕ ਇਹ ਕਾਨੂੰਨੀ ਪ੍ਰਕਿਰਿਆ ਹੈਗੀ ਆ। ਇਹਦੇ 'ਚ ਕੋਈ ਸਰਕਾਰ ਦੀ ਜਿੱਤ ਨਹੀਂ ਹੈਗੀ ਕਿ ਉਹਨੂੰ ਮੁੜ ਤੋਂ ਚੌਦਾਂ ਦਿਨ ਵਾਸਤੇ ਰਿਮਾਂਡ ਤੇ ਭੇਜ ਦਿੱਤਾ ਗਿਆ। ਉਹ ਚੌਦਾਂ ਦਿਨ ਦਾ ਹੀ ਰਿਮਾਂਡ ਵੱਧਦਾ ਰਹਿੰਦਾ ਹੈਗਾ ਜਦੋਂ ਤੱਕ ਬੇਲ ਨਹੀਂ ਮਿਲਦੀ, ਉਹ ਰਿਮਾਂਡ ਚੌਦਾਂ ਚੌਦਾਂ ਦਿਨ ਦਾ ਹੀ ਹੁੰਦਾ ਹੈਗਾ।
ਜਦੋਂ ਤੱਕ ਬੇਲ ਨਹੀਂ ਮਿਲਦੀ ਹੈਗੀ।
ਪਰ ਇਹ ਬੜਾ ਸੀਰੀਅਸ ਹੈ ਕਿ ਸਰਕਾਰ ਤੇ ਜਿਹੜੇ ਇਲਜ਼ਾਮ ਲੱਗੇ ਨੇ ਕਿ ਤੁਸੀਂ ਇੱਕ ਬੰਦੇ ਨੂੰ ਮੰਤਰੀ ਰਹਿ ਚੁੱਕਾ ਜਿਸ ਤੇ ਦੋਸ਼ ਤੁਸੀਂ ਲਾਏ ਨੇ, ਦੋਸ਼ ਅਜੇ ਸਾਬਤ ਨਹੀਂ ਤੁਸੀਂ ਕਰ ਪਾਏ ਹੈਗੇ, ਪਰ ਉਹਨਾਂ ਨੂੰ ਉਸ ਬੈਰਕ ਦੇ ਵਿੱਚ ਰੱਖਿਆ ਗਿਆ ਜਿਨ੍ਹਾਂ ਦੀ ਖਤਰਨਾਕ ਨੇ ਬੰਦੇ, ਤੇ ਖਤਰਨਾਕ ਬੰਦਿਆਂ ਦਾ ਦਿਮਾਗ ਕਿਸੇ ਵੇਲੇ ਵੀ ਖਰਾਬ ਹੋ ਸਕਦਾ। ਤੇ ਤੁਸੀਂ ਕੀ, ਸਰਕਾਰ ਕੀ ਚਾਹੁੰਦੀ? ਸਰਕਾਰ ਐਡਾ ਵੱਡਾ ਰਿਸਕ ਕਿਉਂ ਲੈ ਰਹੀ ਹੈਗੀ ਹੈ? ਜਾਂ ਤੇ ਜਿਹੜੇ ਉਹਨਾਂ ਦੇ ਦੋਸ਼ ਲਗਾਏ ਨੇ ਉਹਨਾਂ ਦਾ ਜਵਾਬ ਦੇਣ ਕੋਰਟ ਦੇ ਵਿੱਚ। ਉਹਨਾਂ ਨੇ ਤਾਂ ਨਾਮ ਵੀ ਦੱਸੇ ਨੇ, ਦਮਨਵੀਰ ਸਿੰਘ ਸੋਬਤੀ ਉਹਨਾਂ ਨਾਮ ਦੱਸੇ ਨੇ ਅਦਾਲਤ ਨੂੰ ਕਿ ਇਹ ਬੰਦੇ ਜਿਹੜੇ ਹਿਸਟਰੀ ਸ਼ੀਟਰ ਨੇ। ਤੇ ਐਡਾ ਵੱਡਾ ਤੁਸੀਂ ਰਿਸਕ ਲੈਣਾ ਚਾਹੁੰਦੇ ਹੋ, ਕੀ ਸਜ਼ਾ ਦੇਣਾ ਚਾਹੁੰਦੇ ਹੋਗੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਾਨਸਿਕ ਤੌਰ ਤੇ ਤੋੜਨਾ ਚਾਹੁੰਦੇ ਨੇ ਜਾਂ ਜਿਸਮਾਨੀ ਤੌਰ ਤੇ ਤੋੜਨਾ ਚਾਹੁੰਦੇ ਹੋਗੇ ਨੇ? ਪਰ ਇਹ ਜਿਹੜਾ ਖਤਰਨਾਕ ਬੰਦਾ ਅਪਰਾਧੀ ਹੁੰਦਾ, ਉਹਦਾ ਦਿਮਾਗ ਕਿਸੇ ਵੇਲੇ ਪਾਗਲ ਹੋ ਸਕਦਾ। ਮੰਨ ਕੇ ਚਲੋ ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਹੈਂਕੀ ਫੈਂਕੀ ਹੋ ਜਾਂਦੀ ਹੈ, ਫਿਰ ਕੌਣ ਜ਼ਿੰਮੇਵਾਰ ਆ? ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ? ਤੇ ਸਰਕਾਰ ਨੂੰ ਜਿਹੜਾ ਵਾ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਜਾਂ ਇਹੋ ਜਿਹੀਆਂ ਸਕੀਮਾਂ ਘੜਨ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ ਹੈਗਾ ਕਿ ਪੋਲੀਟੀਕਲ ਸਿਸਟਮ ਆ, ਇਹ ਸਰਕਾਰਾਂ ਸਮੇਂ ਕਿਸੇ ਇੱਕ ਇੱਕੋ ਕੋਲ ਨਹੀਂ ਰਹਿੰਦੀਆਂ ਹੈਗੀਆਂ। ਜੋ ਕਾਨੂੰਨ ਤੁਹਾਨੂੰ ਆਗਿਆ ਦਿੰਦਾ ਉਹ ਹੋਣਾ ਚਾਹੀਦਾ। ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜੇ ਕੋਈ ਵੀ ਸਰਕਾਰ, ਕਿਸੇ ਵੀ ਸਟੇਟ ਦੀ ਸਰਕਾਰ ਜਾਂ ਸੈਂਟਰ, ਤੁਸੀਂ ਧੱਜੀਆਂ ਉਡਾਓ ਤੇ ਲਾਜ਼ਮੀ ਤੌਰ ਤੇ ਉਹ ਸਰਾਸਰ ਗਲਤ ਆ, ਉਹ ਇੱਕ ਨਵੀਂ ਐਗਜ਼ਾਮਪਲ ਸੈੱਟ ਹੋ ਜਾਂਦੀ ਹੈ। ਇਹ ਜਿਹੜੇ ਬੜੇ ਸੀਰੀਅਸ ਇਲਜ਼ਾਮ ਨੇ, ਉਹਨਾਂ ਦਾ ਸਰਕਾਰ ਨੂੰ ਜੇ ਇਲਜ਼ਾਮ ਲੱਗੇ ਨੇ ਤੇ ਇਮਾਨਦਾਰੀ ਦੇ ਨਾਲ, ਸਪਸ਼ਟਤਾ ਦੇ ਨਾਲ ਦੱਸਣੇ ਚਾਹੀਦੇ ਹੈਗੇ ਨੇ, ਨਹੀਂ ਤੇ ਜੇ
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਬਿਕਰਮ ਮਜੀਠੀਏ ਦੀ ਜਾਨ ਨੂੰ ਕਿੰਨਾ ਵੱਡਾ ਖਤਰਾ ਲਾਹਕ ਹੈ ਤੇ ਇੱਥੇ ਬਿਕਰਮ ਮਜੀਠੀਏ ਦੇ ਜਿਹੜੇ ਵਕੀਲ ਨੇ ਆਪਣੇ ਖਦਸ਼ਾਤ ਜਿਹੜੇ ਨੇ ਉਹ ਜ਼ਾਹਿਰ ਕੀਤੇ ਨੇ। ਅਤੇ ਬਿਕਰਮ ਮਜੀਠੀਏ ਦਾ ਵਕੀਲ ਜੋ ਕਹਿੰਦਾ ਹੈ ਤੇ ਨਾਲ ਹੀ ਹਕੂਮਤ ਦੇ ਜਿਹੜੇ ਲੋਕ ਨੇ, ਪੰਜਾਬ ਦੀ ਜਿਹੜੀ ਠੀਕ ਹੈ ਗੌਰਮੈਂਟ ਦੇ ਜਿਹੜੇ ਲੋਕ ਨੇ, ਉਹ ਕਹਿੰਦੇ ਨੇ ਇਹ ਜਿਹੜਾ ਗਲਤ ਬਿਆਨੀ ਕਰਦਾ। ਲੇਕਿਨ ਇੱਥੇ ਜੋ ਵੀ ਗੱਲ ਬਿਕਰਮ ਮਜੀਠੀਏ ਦਾ ਵਕੀਲ ਸਾਹਮਣੇ ਲੈ ਕੇ ਆਉਂਦਾ, ਉਹਨੂੰ ਗਲਤ ਪ੍ਰੂਫ ਕਰਨ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਲੇਕਿਨ ਇੱਥੇ ਇਹ ਚੀਜ਼ ਸਾਫ਼ ਨਜ਼ਰ ਆਉਂਦੀ ਹੈ ਕਿ ਬਿਕਰਮ ਮਜੀਠੀਏ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ, ਬਿਕਰਮ ਮਜੀਠੀਆ ਨੂੰ ਰਾਹ 'ਚੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ। ਇਹੀ ਵਜ੍ਹਾ ਹੈ ਕਿ ਉੱਥੇ ਵੱਡੀ ਤਾਦਾਦ 'ਚ ਜਿਹੜੇ ਅਕਾਲੀ ਦਲ ਦੇ ਰੂਪ ਵਿੱਚ ਪੁਲਿਸ ਵਾਲਿਆਂ ਨੂੰ ਇਕੱਠਿਆ ਕੀਤਾ ਗਿਆ ਤੇ ਉਹਨਾਂ ਲੋਕਾਂ ਨੂੰ ਬਿਕਰਮ ਮਜੀਠੀਆ ਦੇ ਅੱਗੇ ਪਿੱਛੇ ਕੀਤਾ ਗਿਆ ਤੇ ਇਹ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ ਕਿ ਬਿਕਰਮ ਮਜੀਠੀਆ ਨੂੰ ਰਾਹ ਤੋਂ ਹਟਾਇਆ ਜਾਏ, ਬਿਕਰਮ ਮਜੀਠੀਆ ਨੂੰ ਮੁਕਾਇਆ ਜਾਏ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਵਿਚਾਰ ਹੈ ਇਹਨੂੰ ਲੈ ਕੇ? ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।